ਲੱਖ ਵੱਖ ਚੈਨਲਾਂ 'ਚ ਦੇਖ ਰਹੇ ਮੇਰੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ ਮੇਰਾ ਨਾਮ ਦੀਪਕ ਸ਼ਰਮਾ ਹੈ। ਮੇਰੀ ਜਿਹੜੀ ਡਿਊਟੀ ਹੈ ਪਾਰਟੀ ਵੱਲੋਂ ਉਹ ਬਲੌਕ ਪ੍ਰੈਜ਼ੀਡੈਂਟ ਦੇ ਨਾਲ ਬਲੌਕ ਕੋਆਰਡੀਨੇਟਰ ਦੀ ਲਗਾਈ ਗਈ। ਸਾਨੂੰ ਪਿੰਡਾਂ ਦੇ ਵਿੱਚ ਇੱਕ ਸਰਵੇ ਦੇ ਤੌਰ ਤੇ ਕਿ ਕਿਹੜੇ ਬਲੌਕ ਦੇ ਵਿੱਚ ਉਹ ਕਿਹੜੇ ਪਿੰਡ ਦੇ ਵਿੱਚ ਕੀ ਹਾਲਾਤ ਨੇ, ਅਗਰ ਵਲੰਟੀਅਰ ਹੈ ਤਾਂ ਵਲੰਟੀਅਰ ਜਿਹੜੇ ਐਕਟਿਵ ਨੇ ਉਹਨਾਂ ਦੀ ਰਿਪੋਰਟ, ਜਿਹੜੇ ਨਾਨ ਐਕਟਿਵ ਹੈ ਉਹਨਾਂ ਦੀ ਰਿਪੋਰਟ ਔਰ ਪਿੰਡ ਦੇ ਵਿੱਚ ਐਮਐਲਏ ਦਾ ਰਿਵਿਊ ਲੈਣ ਵਾਸਤੇ, ਡਿਸਟ੍ਰਿਕਟ ਪ੍ਰੈਜ਼ੀਡੈਂਟ ਦਾ ਰਿਵਿਊ ਲੈਣ ਵਾਸਤੇ ਸ ਸੋ ਉਸ ਦੌਰਾਨ ਅਸੀਂ ਇੱਕ ਦੋ ਪਿੰਡਾਂ 'ਚ ਗਏ ਜਿਹੜੀਆਂ ਸ਼ਿਕਾਇਤਾਂ ਮਿਲੀਆਂ ਉਹ ਸ਼ਿਕਾਇਤਾਂ ਸੁਣਦੇ ਹੋਏ ਮੈਂ ਇੱਕ ਪੋਸਟ ਪਾਈ ਸੀ ਕਿ ਜਿੰਨੇ ਵਿੱਚ ਲਿਖਿਆ ਹੋਇਆ ਸੀਗਾ ਵੀ ਜਿਹੜੇ ਵੀ ਪੀਏ ਹੈਗੇ ਇੰਟਰਫੀਰੈਂਸ ਕਰ ਰਹੇ ਹੋ ਨਾ ਕਰਨ ਪਿੰਡਾਂ ਦੀ ਪੰਚਾਇਤਾਂ ਨੂੰ ਨਿਰੋਲ ਕੰਮ ਕਰ ਲੈਣ ਦੋ ਬਸ ਇੰਨੀ ਪੋਸਟ ਦੇਖਦੇ ਹੋਏ ਪਹਿਲਾਂ ਤਾਂ ਬਲੌਕ ਪ੍ਰੈਜ਼ੀਡੈਂਟ ਨੂੰ ਫੋਨ ਆਉਂਦਾ ਹੈ ਵੀ ਤੂੰ ਸ਼ਰਮਾ ਜੀ ਆਏ ਆ ਉੱਥੇ ਜਾ ਕੇ ਤੁਸੀਂ ਆ ਕੇ ਕੀਤਾ ਤੁਸੀਂ ਪੋਸਟ ਜਿਹੜੀ ਪਾਈ ਹੈ ਇਹਨੂੰ ਡਿਲੀਟ ਕਰੋ ਉਸ ਤੋਂ ਬਾਅਦ ਚਲੋ ਕੰਮ ਨਿੰਬੜ ਗਿਆ ਔਰ ਅੱਜ ਕਰੀਬਨ 1:26 ਮਿੰਟ ਦੇ ਆਸ-ਪਾਸ 1:26 ਮਿੰਟ ਦੁਪਹਿਰ ਦੇ ਆਸ-ਪਾਸ ਮ ਕੋਈ ਸੂਰਜ ਨਾਮ ਦਾ ਬੰਦਾ ਹੈਗਾ ਤੋ ਜਿਹੜਾ ਆਪਣੇ ਆਪ ਨੂੰ ਟਰੱਕ ਗੀਨ ਦਾ ਪ੍ਰੈਜ਼ੀਡੈਂਟ ਦੱਸਦਾ ਹੈ ਤੇਨਾਂ ਨੇ ਮੈਨੂੰ ਫੋਨ ਲਾ ਕੇ ਪਹਿਲਾਂ ਪੁੱਛਿਆ ਵੀ ਦੀਪਕ ਸ਼ਰਮਾ ਜੀ ਗੱਲ ਕਰ ਰਹੇ ਹੋ ਮੈਂ ਕਿਹਾ ਹਾਂਜੀ ਦੱਸੋ ਉਸ ਤੋਂ ਬਾਅਦ ਅਚਾਨਕ ਹੀ ਉਹਦੀ ਟੋਨ ਜਿਹੜੀ ਹੈ ਚੇਂਜ ਹੋਈ ਹੈ ਔਰ ਅਚਾਨਕ ਤੂੰ ਤੂੰ ਮੈਂ ਮੈਂ ਤੇ ਉੱਤਰ ਆਇਆ ਔਰ ਗਾਲੀ ਗਲੋਚ ਉੱਤਰ ਆਇਆ ਹਾਲਾਂਕਿ ਮੈਂ ਪੁੱਛਿਆ ਵੀ ਤੇਰੀ ਮੇਰੇ ਨਾਲ ਕਿਹੜੀ ਦੁਸ਼ਮਣੀ ਹੈ ਕਾਰੇ ਵਾਸਤੇ ਇੰਦਾ ਕਰ ਰਹੇ ਹੋ ਤਾਂ ਉਹਨਾਂ ਨੇ ਕਿਹਾ ਜਿਹੜੀ ਤੁਸੀਂ ਪੋਸਟ ਪਾਈ ਹੈ ਜਿਹ ਪੋਸਟਾ ਪਾ ਰਹੇ ਆਂ ਤੁਸੀਂ ਇਹ ਡਿਲੀਟ ਕਰ ਦਿਓ ਅਸੀਂ ਤੁਹਾਨੂੰ ਐ ਕਰਦੇ ਆਂਗੇ ਉਹ ਕਰਦੇ ਆਂਗੇ ਜਾਨੋ ਮਾਰਨ ਦੀਆਂ ਔਰ ਕਹਿਆ ਇਹਨਾਂ ਨੇ ਕਿ ਤੁਸੀਂ ਹੁਣ ਪਿੰਡ ਪਿੰਡਾਂ ਚ ਵੜ ਕੇ ਵਖਾਇਓ ਜਿਹੜੇ ਪਿੰਡ ਵੀ ਗਏ ਅਸੀਂ ਤੁਹਾਨੂੰ ਸਾਬਤ ਨਹੀਂ ਹੁੰਦਿਆਂਗੇ ਇਸ ਤਰੀਕੇ ਨਾਲ ਧਮਕੀਆਂ ਦਿੱਤੀਆਂ ਹਾਲਾਂਕਿ ਮੈਨੂੰ ਕੋਈ ਅਸਰ ਹੈ ਨਹੀਂ ਨਾ ਚੀਜਾ ਜੀ ਲੇਕਿਨ ਗੱਲ ਇਹ ਹੈ ਕਿ ਮੈਂ ਇਹਨੂੰ ਕਲੀਅਰ ਕਰਨ ਵਾਸਤੇ ਐਮਐਲਏ ਸਾਹਿਬ ਨੂੰ ਫੋਨ ਲਾਇਆ ਔਰ ਪੁੱਛਿਆ ਕਿ ਐਮਐਲਏ ਸਾਹਿਬ ਤੁਹਾਡੇ ਜਿਹੜੇ ਨਾਲ ਰਹਿੰਦੇ ਬੰਦੇ ਉਹਨਾਂ ਨੇ ਇੱਕ ਫੋਨ ਲਾਇਆ ਸੀ ਮੈਨੂੰ ਧਮਕੀਆਂ ਦਿੱਤੀਆਂ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹਨੇ ਸੋ ਐਮਐਲਏ ਸਾਹਿਬ ਤੋਂ ਜਦੋਂ ਇਹ ਗੱਲ ਮੈਂ ਕੀਤੀ ਮੈਂ ਤੁਹਾਨੂੰ ਰਿਕਾਰਡਿੰਗ ਵੀ ਇਸ ਗੱਲ ਦੀ ਸੁਣਾ ਦਿੰਦਾ ਐਮਐਲਏ ਸਾਹਿਬ ਨੇ ਇਸ ਬੰਦੇ ਕੋਈ ਕਾਰਵਾਈ ਕਰਨ ਦੀ ਗੱਲ ਕੀਤੀ ਐਮਐਲਏ ਸਾਹਿਬ ਨੇ ਉਲਟਾ ਇਹ ਗੱਲ ਕਹੀ ਹੈ ਕਿ ਮੈਂ ਵੈਸੇ ਤੁਹਾਨੂੰ ਸੁਣਾ ਦਿੰਦਾ ਹਾਂ ਉਹਦੇ ਚ ਰਿਕਾਰਡਿੰਗ ਸੁਣਾ ਦਿੰਦਾ ਤੁਸੀਂ ਉਹਦੇ ਚ ਆਪ ਹੀ ਸੁਣ ਲਓ ਕਿ ਐਮਐਲਏ ਸਾਹਿਬ ਕੀ ਕਹਿਣਾ ਚਾਹੁੰਦੇ ਐ ਤਾਂ ਤੁਹਾਨੂੰ ਆਪ ਹੀ ਕਲੀਅਰ ਹੋ ਜਾਊਗਾ ਕਿ ਸਾਫ਼ ਖੁਦ ਐਮਐਲਏ ਸਾਹਿਬ ਨੇ ਇਹ ਸਾਰਾ ਕੰਮ ਜਿਹੜਾ ਹੈ ਕਰਵਾਇਆ ਹੈ ਉਹ ਹੁਣ ਮੈਂ ਜਿਹੜੀ ਤੁਹਾਨੂੰ ਰਿਕਾਰਡਿੰਗ ਹੈ ਉਹ ਤੁਹਾਨੂੰ ਸੁਣਾਉਣਾ ਚਾਹੁੰਗਾ ਉਹ ਤੁਸੀਂ ਆਪ ਸੁਣਿਓਰ ਆਪ ਜੱਜ ਕਰਿਓ ਕਿ ਇਹਦੇ ਵਿੱਚ ਕੌਣ ਸਹੀ ਹੈ ਕੌਣ ਗਲਤ ਹੈ ਕਈ ਕੀ ਇਦਾਂ ਦੇ ਐਮਐਲਏ ਹੁੰਦੇ ਆ ਕਿ ਤੁਸੀਂ ਆਪ ਹੀ ਧਮਕੀਆਂ ਲਵਾ ਰਹੇ ਹੋ ਸਾਨੂੰ ਤਾਂ ਪਾਰਟੀ ਨੇ ਇੱਕ ਪਿੰਡਾਂ ਦੀ ਕਿ ਰਿਪੋਰਟ ਬਣਾਉਣ ਨੂੰ ਕਿਹਾ ਵੀ ਪਿੰਡਾਂ ਦੀ ਸਹੀ ਰਿਪੋਰਟ ਜਿਹੜੀ ਐਕਚੁਅਲ ਰਿਪੋਰਟ ਹੈ ਗ੍ਰਾਫ ਪਤਾ ਲੱਗਣਾ ਚਾਹੀਦਾ ਕੀ ਉਹਦਾ ਨਾਮ ਹੈ ਕਿਹੜੇ ਹਲਕੇ ਦਾ ਐਮਐਲਏ ਸਰਦਾਰ ਫੋਜਾ ਸਿੰਘ ਜੀ ਜਿਹੜੇ ਕਿ ਗੁਰੂ ਹਰਸਾਹਿ ਹਲਕੇ ਤੋਂ ਬਿਲੋਂਗ ਕਰਦੇ ਆ ਗੁਰੂ ਹਰਸਾਹਿ ਹਲਕੇ ਦੇ ਐਮਐਲਏ ਨੇ ਸੋ ਆ ਮੇਰੀ ਉਹਨਾਂ ਨਾਲ ਗੱਲ ਹੋਈ ਹੈ ਮੈਂ ਉਹਨਾਂ ਨੂੰ ਇਹ ਗੱਲ ਸਾਫ਼ ਪੁੱਛੀ ਹੈ ਵੀ ਕੀ ਗੱਲਬਾਤ ਹੈ ਵੀ ਤੁਸੀਂ ਵਾਕਈਏ ਕੰਮ ਕਰਾਇਆ ਜਾਂ ਕਿਵੇਂ ਆ ਤੁਸੀਂ ਇਹਨਾਂ ਦੇ ਲਵਜ ਸੁਣਿਓ ਜੇ ਤੇ ਫਿਰ ਆਪ ਗੈਸ ਕਰਿਓ ਕਿ ਇਹਨ ਜਾ ਫਿਰ ਕੋਈ ਸ਼ਰਯੰਤਰ ਹੈ ਇੱਥੇ ਰੱਖੋ ਮਾਈਕ ਨੂੰ ਸੱਚੀ ਕੰਮ ਦੇ ਬਖਾਓ ਐਮਐਲਏ ਜਾਨੂੰ ਗੱਲ ਕਰਾਇਓ ਐਮਐਲਏ ਬੋਲ ਰਿਹਾ ਅੱਛਾ ਸਸੀ ਕਾਲ ਜੀ ਸੱਚੀ ਕੰਮ ਮੈਂ ਕਿ ਹੰਤਲ ਜੀ ਸੂਰਜ ਦਾ ਫੋਨ ਆਇਆ ਹਮ ਠਿਕੇ ਹੀ ਤੇ ਐ ਕਰ ਦਿੰਗੇ ਉਹ ਕਰ ਦਿਆਂਗੇ ਤੁਹਾਨੂੰ ਕੀ ਦਿੰਦਾ ਉਹ ਇਹ ਪੋਸਟਾ ਕਦ ਨਹੀਂ ਪਾਈ ਜਾਣਾ ਨਹੀਂ ਪੋਸਟਾ ਮੈਨੂੰ ਇਹ ਦੱਸੋ ਨਾ ਜੀ ਪੋਸਟ ਕੀ ਗਲਤ ਪਾਈ ਜੇ ਤੁਸੀਂ ਆਜੋ ਪਿੰਡ 'ਚ ਆਜੋ ਪਿੰਡ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੀਏ ਨੇ ਕੰਮ ਰੋਕਿਆ ਹੋਇਆ ਜੀ ਸੈਕਟਰੀ ਨੂੰ ਕਿਹਾ ਸ਼ੈਕਟਰ ਨੂੰ ਫੋਨ ਵੀ ਲਾਇਆ ਸੀ ਸੈਕਟਰੀ ਨੇ ਸਾਨੂੰ ਕਿਹਾ ਅੱਛਾ ਸੈਕਟਰੀ ਨੂੰ ਕਿਹਾ ਤੇ ਦੇਖੋ ਜੇ ਐਦਾਂ ਦੁਸ਼ਮਣੀ ਪਾਉਣੀ ਹੈ ਜਾਂ ਕੋਈ ਲੜਨਾ ਹੈ ਜਾਂ ਕੁਝ ਹੈਗੀ ਤਾਂ ਫਿਰ ਸਿੱਧੇ ਸਾਹਮਣੇ ਹੋ ਜੀਐਮਐਲ ਸਾਹਿਬ ਫਿਰ ਆਪਾਂ ਕੋਈ ਚੱਕਰ ਕਰਦੇ ਮੇਰੇ ਖਿਲਾਫ ਪੋਸਟਰ ਪੜਸਾ ਪਾਈਆਂ ਪੜੀਆਂ ਨੇ ਸਾਰੀਆਂ ਨਹੀਂ ਤਾਂ ਕੀ ਹੁੰਦੇ ਚ ਕੀ ਤੂੰ ਦੇਖਿਆ ਮੇਰੀ ਮੈਂ ਸੰਤਰੀ ਦੇ ਹੱਥੋਂ ਮੇਰੇ ਨਾਲ ਰਿਹਾ ਹੈ ਨਹੀਂ ਤਾਂ ਕੀ ਗੱਲ ਹੁੰਦੇ ਚ ਪਾਇਆ ਮੈਨੂੰ ਇਹ ਦੱਸਿਆ ਜੀ ਵੀ ਕਿਉਂ ਤੂੰ ਮੇਰੇ ਨਾਲ ਨੌਕਰੀ ਕੀਤੀ ਹੈ ਵੀ ਨੌਕਰੀ ਕੀਤੀ ਡਾਕਟਰ ਨਹੀਂ ਚਲੀ ਕਰੈਕਟਰ ਵਾਲਾ ਮਾੜਾ ਸੀ ਨਹੀਂ ਤਾਂ ਕੀ ਵੇਖਿਆ ਜੀ ਮਾੜਾ ਤੁਮੇਰਾ ਨਹੀਂ ਤੇ ਕਿੱਥੇ ਪਾਇਆ ਮੈਂ ਤੇ ਇਦਾ ਚਲੋ ਨਹੀਂ ਉਹ ਪਹਿਲੇ ਜੀ ਪਹਿਲਾਂ ਇਹ ਦੱਸੋ ਤੁਸੀਂ ਐ ਧੰਗਿਆਂ ਦਿਓ ਇਹਦੇ ਵਿੱਚ ਮੇਰੇ ਸਾਹਬ ਤੁਹਾਡੇ ਦੇ ਡਾਇਰੈਕਟ ਤੱਕ ਹੀ ਖਾਰੀ ਜਿਵੇਂ ਇਹ ਤੱਕੀ ਉਹਨਾਂ ਦਵਾਈ ਹੁੰਦੀ ਸੀ ਤੇ ਅਸਰ ਸਾਬਤ ਹੋ ਰਿਹਾ ਇਹਦੇ 'ਚ 1 ਮਿੰਟ ਤੇ 2 ਸੈਕਿੰਡ ਦੀ ਗੱਲ ਹੋਈ ਹੈ 1:32 ਜਿਹੜਾ ਕਿ ਤੁਸੀਂ ਦੇਖ ਰਹੇ ਹਾਂ ਹੁਣ ਗੱਲ ਇਹ ਹੈ ਕਿ ਸਾਫ਼-ਸਾਫ਼ ਐਮਐਲਏ ਖੁਦ ਮੰਨ ਰਿਹਾ ਹੈ ਕਿ ਮੈਂ ਆ ਫੋਨ ਕਰਾਇਆ ਸੋ ਉਸ ਤੋਂ ਬਾਅਦ ਵੀ ਇੱਕ ਫੋਨ ਆਉਂਦਾ ਹੈ ਮਤਲਬ ਇਹ ਹੈ ਵੀ ਲਗਾਤਾਰ ਧਮਕੀਆਂ ਸਿਰਫ ਐਸੇ ਕਰਕੇ ਦਵਾਈਆਂ ਜਾ ਰਹੀਆਂ ਕਿ ਇਹ ਸੱਚ ਦੀ ਆਵਾਜ਼ ਬੁਲੰਦ ਨਾ ਕਰੇ ਪਾਰਟੀ ਤੱਕ ਇਹ ਸਹੀ ਰਿਪੋਰਟ ਨਾ ਪਹੁੰਚਾਏ ਦੇਖੋ ਪਾਰਟੀਆਂ ਕਦੇ ਵੀ ਕੋਈ ਮਾੜੀ ਨਹੀਂ ਹੁੰਦੀਆਂ ਮੈਂ ਆਮ ਆਨਵੀ ਪਾਰਟੀ ਦਾ ਅਲੱਗ-ਅਲੱਗ ਜਗ੍ਹਾ ਦੇ ਵਿੱਚ ਕੰਮ ਕੀਤਾ ਹੈ ਅਲੱਗ-ਅਲੱਗ ਜਗ੍ਹਾ ਦੇ ਵਿੱਚ ਜਿਵੇਂ ਸਟੇਟ ਮੱਧ ਪ੍ਰਦੇਸ਼ ਦੀ ਗੱਲ ਕਰਾਂ ਚਾਰ ਹਲਕੇ ਵਿਧਾਨ ਸਭਾ ਮੇਰੇ ਕੋਲ ਸੀਗੀਆਂ ਕੋਆਰਡੀਨੇਟਰ ਉੱਥੇ ਰਿਆ ਕੋਆਰਡੀਨੇਟਰ ਮੈਂ ਗੁਜਰਾਤ ਦੇ ਵਿੱਚ ਰਿਆ ਕੋਆਰਡੀਨੇਟਰ ਮੈਂ ਹਿਮਾਚਲ ਪ੍ਰਦੇਸ਼ ਦੇ ਵਿੱਚ ਰਿਆ ਸੋ ਪਾਰਟੀ ਨੇ ਜਿੱਥੇ ਵੀ ਡਿਊਟੀਆਂ ਲਗਾਈਆਂ ਉੱਥੇ ਪੂਰੀਆਂ ਡਿਊਟੀਆਂ ਪਾਰਟੀ ਵੱਲੋਂ ਜਿਹੜਾ ਮੇਰੀ ਜ਼ਿੰਮੇਵਾਰੀ ਮੈਨੂੰ ਮਿਲੀ ਹੈ ਸਟੇਟ ਜੁਆਇੰਟ ਸੈਕਟਰੀ ਯੂਥ ਵੇਂਗਾ ਪਾਰਟੀ ਦਾ ਮੈਂ ਔਰ ਅਲੱਗ-ਅਲੱਗ ਵਿਧਾਨ ਸਭਾ ਦੇ ਵਿੱਚ ਪ੍ਰੋਪਰ ਵੀ ਦੇ ਨਾਲ ਕੰਮ ਕਰ ਚੁੱਕੇ ਆ ਜਿਵੇਂ ਪਾਰਟੀ ਨੇ ਜ਼ਿੰਮੇਵਾਰੀ ਲਈ ਕੀਤੀ ਹੈ ਗੱਲ ਇਹ ਹੈ ਕਿ ਸਾਡੇ ਤੋਂ ਝੂਠ ਨਹੀਂ ਬੋਲਿਆ ਜਾਂਦਾ ਅਗਰ ਪਾਰਟੀ ਨੇ ਮੈਨੂੰ 11 ਪਿੰਡ ਦਿੱਤੇ ਸੀ ਇੱਕ ਬਲੌਕ ਰੈਜ਼ੀਡੈਂਟ ਕਮਲਜੀਤ ਸਿੰਘ ਫੌਜੀ ਦੇ ਨਾਲ ਡਿਊਟੀ ਲਾਈ ਸੀ ਤਾਂ ਮੇਰਾ ਫਰਜ਼ ਬੰਦਾ ਸੀਗਾ ਕਿ ਗਰਾਊਂਡ ਦੀ ਰਿਐਲਿਟੀ ਨੂੰ ਸਹੀ ਤੰਗ ਦੇ ਨਾਲ ਪਾਰਟੀ ਦਾ ਪੰਚਾਇਏ ਵੀ ਆ ਕਮੀਆਂ ਹੋ ਰਹੀਆਂ ਇਹ ਕੁਛ ਆਪਣੇ ਦੇ ਵਿੱਚ ਖਾਮੀਆਂ ਹੈਗੀਆਂ ਤਾਂ ਆਪਾਂ ਇਹਨਾਂ ਨੂੰ ਸਹੀ ਕਰਕੇ ਉੱਪਰ ਤੱਕ ਲੈ ਕੇ ਜਾਈਏ ਤੁਹਾਡੇ ਮੁਤਾਬਕ ਐਮਐਲਏ ਸਾਹਿਬ ਨੇ ਤੁਹਾਨੂੰ ਧਮਕੀ ਦਵਾਈ ਇਹਦੇ ਵਿੱਚ ਸ਼ਾਇਦ ਸਾਬਤ ਵੀ ਹੋ ਰਹਾ ਗੱਲਾਂ ਬਾਤਾਂ ਨਾਲ ਇਹ ਧਮਕੀ ਐਮਐਲਏ ਸਾਹਿਬ ਦੀ ਹੋ ਸਕਦੀ ਏ ਹੋ ਸਕਦੀ ਨਹੀਂ ਜੀ ਦਿੱਕਤ ਦਿੱਕਤ ਕੀ ਏ ਪਿੰਡਾਂ ਦੇ ਵਿੱਚ ਸਰ ਤੁਸੀਂ ਸੈਕਟਰੀ ਨਾਲ ਵੀ ਗੱਲ ਕੀਤੀ ਦਿੱਕਤ ਕੀ ਉਹਨਾਂ ਨੂੰ ਵੀ ਦਿੱਕਤ ਏ ਸਰ ਦਿੱਕਤ ਇਹ ਹੈ ਐਮਐਲਏ ਸਾਹਿਬ ਨੂੰ ਕਿ ਮੇਰੇ ਖਿਲਾਫ ਕੋਈ ਬੋਲੇ ਨਾ ਮੈਂ ਜੋ ਲੁੱਟ ਖਸੋਟ ਕਰ ਰਹੇ ਹਾਂ ਪਿੰਡਾਂ 'ਚ ਮੈਂ ਕਰੀ ਜਾਵਾਂ ਜਿਹੜੇ ਇਹਨਾਂ ਦਾ ਪੀਏ ਆ ਵੀ ਇੰਟਰਫੀਰੈਂਸ ਪਿੰਡਾਂ 'ਚ ਨਹੀਂ ਚਾਹੀਦੀ ਜਿੰਨੀਆਂ ਵੀ ਗੁਰੂ ਸਾਹਿਬ ਦੇ ਵਿੱਚ ਪੰਚਾਇਤ ਪਿੰਡ ਦੇ ਲੋਕ ਜੁਨੇ ਆ ਜਾਂ ਪਿੰਡ ਦੇ ਮੈਂਬਰ ਚੁਣੇ ਗਏ ਆ ਜਾਂ ਪਿੰਡ ਦੇ ਸਰਪੰਚ ਚੁਣੇ ਗਏ ਆ ਉਹ ਕੋਈ ਸਿੰਬਲ ਦੇ ਨਾਲ ਨਹੀਂ ਚੁਣੇ ਗਏ ਸੀ ਔਰ ਮਾਨ ਸਾਹਿਬ ਨੇ ਵੀ ਕਿਹਾ ਸੀ ਕਿ ਕਿਸੇ ਦੇ ਇੰਟਰਫੀਰੈਂਸ ਪਿੰਡਾਂ ਚ ਨਹੀਂ ਚਾਹੀਦੀ ਪਿੰਡਾਂ ਦੇ ਵਿੱਚ ਕੰਮ ਹੋਣੇ ਚਾਹੀਦੇ ਆ ਪਿੰਡਾਂ ਦੇ ਪਿੰਡ ਜਿਹੜੇ ਨਿਰੋਲ ਹੋ ਕੇ ਚੱਲਣ ਪਰ ਗੱਲ ਇਹ ਕਿ ਜਦੋਂ ਪਿੰਡ ਦੀ ਪੰਚਾਇਤ ਨਿਰਧਾਰਿਤ ਹੋ ਗਈ ਲੋਕਾਂ ਨੇ ਵੋਟਾਂ ਪਾ ਕੇ ਜਿਤਾਤਾ ਤਾਂ ਪਿੰਡਾਂ ਦੇ ਵਿੱਚ ਹੁਣ ਆਪਾਂ ਉਹਨਾਂ ਦੇ ਟਾਈਮ ਦੇ ਵਿੱਚ ਚੰਗੀਆਂ ਚੀਜ਼ਾਂ ਲੈ ਕੇ ਆਉਣੀਆਂ ਖੇਡ ਦੇ ਮੈਦਾਨ ਆਪਾਂ ਬਣਾਉਣੇ ਆ ਮੱਲਾ ਕਲੀਨਿਕ ਆਪਾਂ ਬਣਾਉਣੇ ਆ ਪਬਲਿਕ ਲਾਇਬ੍ਰੇਰੀ ਆਪਾਂ ਬਣਾਨੀ ਐ ਸ ਪਰ ਸਚਾਈ ਕੀ ਹੈ ਕਿ ਪਾਰਟੀ ਕਹਿੰਦੀ ਸਾਨੂੰ ਰਿਪੋਰਟ ਤਾਂ ਦਿਓ ਜਦੋਂ ਅਸੀਂ ਰਿਪੋਰਟ ਪੰਚਾਣੇ ਆ ਜੀ ਕੰਮ ਕਰਨ ਹੀ ਨਹੀਂ ਦਿੱਤੇ ਜਾ ਰਹੇ ਕਿ ਜਿਹੜਾ ਫੋਜਾ ਸਿੰਘ ਸਰਾਰੀ ਐਮ ਐਲ ਏ ਉਹ ਕੋਈ ਕੰਮ ਨਹੀਂ ਹੋਂਦੇ ਰਿਹਾ ਸਾਫ ਮੈਂ ਇੱਕ ਸੈਕਟਰੀ ਸਾਹਿਬ ਨੇ ਜਿਲਵਜੀਤ ਨਾਮ ਹੈ ਉਹਨਾਂ ਦਾ ਮੇਰੀ ਖੁਦ ਉਹਨਾਂ ਨਾਲ ਗੱਲ ਹੋਈ ਜਦੋਂ ਅਸੀਂ ਗਏ ਸੀਗੇ ਪਿੰਡ ਜੀਵਨ ਸਿੰਘ ਬਸਤੀ ਅਸੀਂ ਉੱਥੇ ਗਏ ਆ ਤਾਂ ਉੱਥੋਂ ਦੇ ਸਰਪੰਚ ਨੇ ਕਿਹਾ ਸ਼ਰਮਾ ਜੀ ਗੱਲ ਕਰ ਲਓ ਜਦੋਂ ਮੈਂ ਸੈਕਟਰੀ ਨਾਲ ਗੱਲ ਕੀਤੀ ਸੈਕਟਰੀ ਨੇ ਗੱਲ ਕੀਤੀ ਇਹਨਾਂ ਦਾ ਜਿਹੜਾ ਪੀਏ ਹੈ ਉਹਨਾਂ ਨੇ ਕੰਮ ਰੋਕਿਆ ਹੋਇਆ ਸ਼ਰਮਾ ਜੀ ਉਹਨਾਂ ਨੂੰ ਕਹਿਦੇ ਕੰਮ ਚਲਾ ਦਾਂਗੇ ਤਾਂ ਉਹ ਤੁਹਾਡੀ ਡਿਊਟੀ ਬੰਦੀ ਹੈ ਪੰਚਾਇਤੀ ਰਾਜ ਦੇ ਅਕੋਰਡਿੰਗ ਕਿ ਤੁਹਾਨੂੰ ਨੋਮੀਨੇਟ ਲਗਾਇਆ ਜਾਂਦਾ ਉੱਥੇ ਤਾਂ ਜੋ ਸਰਪੰਚਾਂ ਦਾ ਪੰਚਾਇਤ ਦਾ ਜਿਹੜਾ ਕੰਮ ਹੈ ਉਹ ਤੁਸੀਂ ਸੁਰੱਖਿਤ ਕਰੋ ਔਰ ਨਿਸ਼ਚਿਤ ਕਰੋ ਵੀ ਇਹ ਕੰਮ ਹੋਣ ਵਾਲਾ ਹੈ ਲੇਕਿਨ ਸੈਕਟਰੀਆਂ ਦੇ ਉੱਪਰ ਦਬਾਅ ਪਾ ਕੇ ਕੰਮ ਰੋਕਿਆ ਜਾ ਰਿਹਾ ਤੇ ਮੈਂ ਉਹੀ ਗੱਲ ਸਿਰਫ ਲਿਖੀ ਹੈ ਸਪਸ਼ਟ ਕਿ ਕਿਸੇ ਵੀ ਸੈਕਟਰੀ ਨੂੰ ਜਾਂ ਕਿਸੇ ਵੀ ਬਾਹਰਲੇ ਇਨਸਾਨ ਨੂੰ ਵਿੱਚ ਦਖਲੰਦ ਜੀ ਦੇਣ ਦੀ ਲੋੜ ਨਹੀਂ ਸਿਰਫ ਕੰਮ ਹੋਣੇ ਚਾਹੀਦੇ ਹੈ ਲੇਕਿਨ ਉਹਦੀ ਚੇੜਦੇ ਉਹਦੀ ਚੇੜ ਕਰਕੇ ਇਹਨਾਂ ਨੇ ਮੈਨੂੰ ਫੋਨ ਕਰਾਏ ਤਨਖਾਹਾਂ ਦਵਾਈਆਂ ਕਿ ਇਹ ਬੋਲੇ ਨਾ ਲੇਕਿਨ ਮੈਂ ਇੱਕ ਗੱ ਔਰ ਐਸੇ ਲੋਕਾਂ ਦਾ ਤੁਸੀਂ ਧਮਗੀਆਂ ਦਵਾ ਰਹੇ ਆ ਮੈਨੂੰ ਤਾਂ ਸ਼ਰਮ ਆਉਂਦੀ ਐ ਐਮਐਲਏ ਕਹਿੰਦੇ ਹੋ ਵੀ ਤੁਸੀਂ ਐਮਐਲਏ ਹੋ ਕਿਵੇਂ ਤੁਹਾਨੂੰ ਲੋਕਾਂ ਨੇ ਵੋਟਾਂ ਪਾਤੀਆਂ ਤੇ ਤੁਸੀਂ ਕਿਵੇਂ ਲੋਕਾਂ ਦੇ ਨਾਲ ਟਰੀਟ ਕਰਦੇ ਹੋਗੇ ਜੇ ਆਪਣੇ ਪਾਰਟੀ ਦੇ ਸਟੇਟ ਦੇ ਲੀਡਰਾਂ ਨਾਲ ਤੁਸੀਂ ਇਹ ਬਦੀਰਾ ਕੀਤਾ ਵਿਆ ਸੋ ਪਾਰਟੀ ਹਾਈ ਕਮਾਂਡ ਜਿਹੜੀ ਸਾਡੀ ਡਿਊਟੀ ਲਾਉਂਦੀ ਅਸੀਂ ਤੰਦ ਹੀ ਨਿਧਮਾਵਾਂਗੇ ਅੱਗੇ ਵੀ ਨਿਧਮਾਦੇ ਰਹਾਂਗੇ ਪਰ ਐਸੇ ਐਮਐਲਏ ਨੂੰ ਅਸੀਂ ਇੱਥੋਂ ਇਸ ਹਾਲਾਤ ਦੇ ਨਾਲ ਕੱਢਾਂਗੇ ਵੀ ਯਾਦ ਕਰੇਗਾ ਇਹ ਪਿੰਡ ਦੇ ਵਿੱਚ ਹੁਣ ਵੜ ਕੇ ਪਿੰਡਾਂ ਦੇ ਵਿੱਚ ਗਲਤ ਕੰਮ ਕਰਕੇ ਵਿਖਾਉਣ ਅਗਰ ਕਿਸੇ ਵੀ ਪਿੰਡ ਦੀ ਪੰਚਾਇਤ ਦੇ ਕੰਮ ਰੋਕੇ ਜਾਂਦੇ ਆ ਜਾਂ ਪੰਚਾਇਤ ਦੇ ਮੈਂਬਰਾਂ ਨੂੰ ਖਰਾਬ ਕੀਤਾ ਜਾਂਦਾ ਜਾਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਤੁਸੀਂ ਮੇਰੇ ਨਾਲ ਸੰਪਰਕ ਕਰਿਓਗੇ ਮੇਰਾ ਨਾਮ ਹੈ ਦੀਪਕ ਸ਼ਰਮਾ ਗੁਰੂ ਹਰਸਾ ਹਲਕੇ ਦੀ ਮੇਰਾ ਆਫਿਸ ਹੈ ਅਗਰ ਤੁਹਾਨੂੰ ਐਮਐਲਏ ਕਿਸੇ ਤਰ੍ਹਾਂ ਵੀ ਤੰਗ ਪ੍ਰੇਸ਼ਾਨ ਕਰਦਾ ਹੈ ਪੀਏ ਕਿਸੇ ਤਰ੍ਹਾਂ ਧਮਕੀ ਲਾਂਦਾ ਤੁਹਾਡੇ ਉੱਪਰ ਇਲੀਗਲ ਤਰੀਕੇ ਨਾਲ ਐਫਆਇਰ ਲੌਂਚ ਹੁੰਦੀ ਹੈ ਤੁਸੀਂ ਮੇਰੇ ਨਾਲ ਸੰਪਰਕ ਕਰਿਓ ਮੈਂ ਤੁਹਾਡੇ ਸਾਰਿਆਂ ਨਾਲ ਕਰਿਆ ਇਹਨਾਂ ਦੀ ਭੋਗੀਆਂ ਧਮਕੀਆਂ ਨਾਲ ਡਰਨ ਦੀ ਲੋੜ ਹੈ ਨਾ ਪਿੱਛੇ ਹਟਣ ਦੀ ਲੋੜ ਹੈ ਆਪਣੀ ਆਵਾਜ਼ ਬੁਲੰਦ ਕਰਦੇ ਰਹੋ ਇਹ ਇਹ ਤਾਂ ਪਹਿਲੇ ਦਿਨ ਤੋਂ ਚੱਲਿਆ ਆ ਵੀ ਸਪਾਰਟੀ ਦੇ ਹਕਮਤ ਪਹਿਰਾ ਦੇ ਰਹੇ ਨੇ ਗ੍ਰਾਉਂਡ ਰਿਪੋਰਟ ਦੀ ਗ੍ਰਾਉਂਡ ਰਿਪੋਰਟ ਬਣਾ ਕੇ ਪਾਰਟੀ ਨੂੰ ਦੇ ਰਹੇ ਨੇ ਪਾਰਟੀ ਦੇ ਹਕਮਨ ਮੁਤਾਬਕ ਕਿ ਪਾਰਟੀ ਇਸ ਗੱਲ ਨੂੰ ਸਲੂਈ ਕਰੇਗੀ ਮੈਨੂੰ ਪੂਰੀ ਉਮੀਦ ਹੈ ਕਿ ਪਾਰਟੀ ਹਾਈ ਕਮਾਂਡ ਇਹਨਾਂ ਗੱਲਾਂ ਨੂੰ ਨੋਟ ਕਰੇਗੀ ਔਰ ਐਸੇ ਪ੍ਰਸ਼ਤ ਜਿਹੜੇ ਐਮਐਲਏ ਨੇ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਏਗਾ ਔਰ ਅੱਛੇ ਔਰ ਨੇਕ ਇਨਸਾਨਾਂ ਨੂੰ ਅੱਗੇ ਮੌਕਾ ਦਿੱਤਾ ਜਾਏਗਾ ਇਹਨਾਂ ਲੋਕਾਂ ਕਰਕੇ ਪਾਰਟੀ ਦਾ ਨਾਮ ਬਦਨਾਮ ਹੁੰਦਾ ਜਦੋਂ ਇਹ ਮੰਤਰੀ ਸੀਗੇ ਤਾਂ ਉਹਨਾਂ ਨੂੰ ਸਮਝਾਉਂਦੇ ਰਹੇ ਸੀ ਕਿ ਮੰਤਰੀ ਸਾਹਿਬ ਲੋਕਾਂ ਦੀ ਸੁਣੋਂ ਪਿੰਡਾਂ ਦੇ ਵਿੱਚ ਲੋਕ ਸਾਨੂੰ ਕਹਿੰਦੇ ਐ ਤੁਸੀਂ ਪਿੰਡਾਂ 'ਚ ਨਹੀਂ ਵੜਦੇ ਕੋਈ ਕੰਮ ਨਹੀਂ ਕਰ ਰਹੇ ਤਾਂ ਇਹ ਸਾਨੂੰ ਉਲਟਾ ਸਮਝਾਉਂਦੇ ਸੀਗੇ ਲੇਕਿਨ ਇੱਕ ਦਿਨ ਆਖਰ ਐਸਾ ਆਇਆ ਕਿ ਆਡੀਓ ਲੀਕ ਹੋਈ ਤਾਂ ਉਹਦੇ ਪਿੱਛੇ ਵੀ ਪੂਰਾ ਇਕੱਠ ਕੀਤਾ ਗਿਆ ਸਾਰੇ ਵਲੰਟੀਅਰ ਮੈਂ ਉਹ ਵੀ ਤੁਹਾਨੂੰ ਦੁਖਾਣਾ ਚਾਹਣਾ ਜੀ ਕਿ ਸਾਰੇ ਵਲੰਟੀਅਰ ਦਾ ਇੱਕ ਬਹੁਤ ਵੱਡਾ ਇਕੱਠ ਇੱਥੇ ਕੀਤਾ ਗਿਆ ਸੀਗਾ ਉਸ ਇਕੱਠ ਨੂੰ ਦੇਖਦੇ ਹੋਏ ਪਾਰਟੀ ਹਾਈ ਕਮਾਂਡ ਨੇ ਬਹੁਤ ਅੱਛਾ ਫੈਸਲਾ ਲਿਆ ਔਰ ਉਹਦੇ ਵੀ ਪਾਰਟੀ ਨੇ ਪੂਰੀ ਸੁਣਵਾਈ ਕੀਤੀ ਇਹਨਾਂ ਨੂੰ ਮੰਤਰੀਪਦ ਤੋਂ ਉਤਾਰਿਆ ਗਿਆ ਇਹ ਉਸ ਦਿਨ ਦਾ ਇਕੱਠ ਹੈ ਜੀ ਆ ਦੇਖੋ ਉਸ ਦਿਨ ਅਸੀਂ ਜਿਹੜਾ ਕੱਟ ਕੀਤਾ ਸੀਗਾ ਅਖਬਾਰਾਂ ਦੇ ਵਿੱਚ ਵੀ ਵੱਖ-ਵੱਖ ਅਖਬਾਰਾਂ ਦੇ ਵਿੱਚ ਵੀ ਆਇਆ ਔਰ ਇਹ ਮੈਂ ਤੁਹਾਨੂੰ ਜਿਹੜੇ ਸਕਰੀਨਸ਼ਾਟ ਹੈ ਜਿਹੜੀਆਂ ਅਖਬਾਰਾਂ ਦੀ ਕਟਿੰਗਾਂ ਤੁਹਾਨੂੰ ਮੈਂ ਭੇਜੂੰਗਾ ਉਹ ਵੀ ਲੋਕਾਂ ਤੱਕ ਜਾਣ ਤੱਕ ਕਰਿਓ ਜੇ ਕਿ ਪਾਰਟੀ ਸਾਰੇ ਵਾਰੋਂ ਕਈ ਵਾਰ ਇਸ ਤਰ੍ਹਾਂ ਨਾਲ ਵੀ ਹੋ ਚੁੱਕਿਆ ਹੈ ਉਹ ਰੋਜ਼ ਦੇ ਦੇ ਵੀਡੀਓ ਵੀ ਵਾਇਰਲ ਹੋਏ ਨੇ ਬਹੁਤ ਵੀ ਵਾਇਰਲ ਹੋਏ ਨੇ ਪਾਰਟੀ ਨੇ ਕਿ ਕੋਈ ਠੋਸ ਕਾਰਵਾਈ ਨਹੀਂ ਕੀਤੀ ਜੋ ਲੋਕਾਂ ਦੀ ਮੰਗ ਸੀ ਕਿ ਇਸ ਵਾਰ ਮੇ ਦੇ ਕਿ ਪਾਰਟੀ ਲੋਕਾਂ ਦੇ ਹਿੱਤ ਵਿੱਚ ਫੈਸਲਾ ਲਏਗੀ ਔਰ ਪਾਰਟੀ ਜਿਹੜੇ ਇਸ ਤਰ੍ਹਾਂ ਮਜ਼ਬੂਤੀ ਵਾਸਤੇ ਫੈਸਲਾ ਪਾਰਟੀ ਲਏਗੀ ਦੇਖੋ ਆਮ ਆਦਮੀ ਪਾਰਟੀ ਦੀ ਆਈਡੀਓਲੋਜੀ ਕਰਕੇ ਅਸੀਂ ਸਾਰੇ ਪਾਰਟੀ ਨਾਲ ਜੁੜੇ ਸੀਗੇ ਪਾਰਟੀ ਦੀ ਵਿਚਾਰਧਾਰਾ ਕਿਸੇ ਵੀ ਪਾਰਟੀ ਦੀ ਵਿਚਾਰਧਾਰਾ ਕਦੇ ਵੀ ਮਾੜੀ ਨਹੀਂ ਹੁੰਦੀ ਲੋਕਾਂ ਪ੍ਰਤੀ ਜਵਾਬਦੇਹ ਹੁੰਦੀਆਂ ਹਰ ਇੱਕ ਪਾਰਟੀਆਂ ਪਰ ਜਿਹੜੇ ਐਮਐਲਏ ਆ ਜਾਂਦੇ ਨੇ ਜਾਂ ਐਮਐਲਏ ਮਨਮਾਨੀ ਕਰਦੇ ਐ ਇਹ ਉਹੀ ਪੁਰਾਣੀਆਂ ਰੀਤੀਆਂ ਦੇ ਉੱਪਰ ਉਤਰ ਆਏ ਕਿ ਜਿਵੇਂ ਪੁਰਾਣੇ ਲੋਕ ਕਰਦੇ ਆਏ ਔਰ ਬਾਈਤੀ ਪਾਰਟੀਆਂ ਤੋਂ ਅੱਕ ਕੇ ਤਾਂ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਐ ਔਰ ਆਮ ਆਦਮੀ ਪਾਰਟੀ ਕਦੇ ਵੀ ਮਾੜੀ ਨਹੀਂ ਨਾ ਕੋਈ ਪਾਰਟੀ ਮਾੜੀਆਂ ਹੁੰਦੀਆਂ ਕੁਝ ਕਤਿਰੰਦੇ ਆ ਕੇ ਉਹ ਪਾਰਟੀ ਦੇ ਉੱਪਰ ਪੂਰੀ ਤਰ੍ਹਾਂ ਦਾਗ ਲਾਉਂਦਾ ਕੰਮ ਕਰਦੇ ਆ ਨੁਕਸਾਨ ਕਰਨ ਦਾ ਕੰਮ ਕਰਦੇ ਆ ਉਹ ਪਾਰਟੀ ਨੂੰ ਬਦਨਾਮ ਕਰਨ ਦਾ ਕੰਮ ਕਰਦੇ ਆ ਪੂਰੇ ਪੰਜਾਬ 'ਚ ਗੁਰੂ ਹਰਸਹਾਇ ਹਲਕਾ ਐਸਾ ਕਿ ਜਿਹੜਾ ਇਤਿਹਾਸ ਰਚਿਆ ਕਿ ਇਸ ਬੰਦੇ ਨੂੰ ਐਡਾ ਵੀਡੀਓ ਉਪਲਬਧੀ ਮਿਲੀ ਕਿ ਮੰਤਰੀ ਬਣਾਇਆ ਔਰ ਇਸ ਬੰਦੇ ਨੇ ਆਪਣੇ ਹੀ ਭਾਈਚਾਰੇ ਵਾਸਤੇ ਗੁਰੂ ਹਰਸਹਾਇ ਲਈ ਦਿਖਾਓ ਮੈਨੂੰ ਕੀ ਕਰਕੇ ਦਿਖਾਇਆ ਨਹੀਂ ਪਹਿਲਾਂ ਵੀ ਫੋਜਾ ਸਿੰਘ ਸਾਰੀ ਕਲਾਸ ਸਬੂਤ ਵਾਇਰਲ ਹੋਏ ਸੀਗੇ ਲੋਕਾਂ ਦੀ ਮੰਗ ਸੀ ਕਿ ਇਸ ਨੂੰ ਐਮਐਲਏ ਸ਼ਿਖ ਖਤਮ ਕੀਤੀ ਜਾਵੇ ਉਹ ਕਾਨੂੰਨੀ ਕਾਰਵਾਈ ਕੀਤੀ ਜਾਣ ਬੰਦੀ ਉਹ ਜੋ ਜਿਸ ਤੋਂ ਬਾਅਦ ਪਾਰਟੀ ਨੇ ਕਾਰਵਾਈ ਨਹੀਂ ਕੀਤੀ ਲੋਕ ਪਾਰਟੀ ਨਾਲ ਨਿਰਾਸ਼ਾ ਦੇ ਵਿੱਚ ਟੁੱਟੇ ਨੇ ਕਿ ਪਾਰਟੀ ਹੁਣ ਕਾਰਵਾਈ ਕਰੇਗੀ ਦੇਖੋ ਇਹਦੇ ਚ ਪੂਰੀ ਸੱਚਾਈ ਹੈ ਕਿ ਜਿਹੜੀ ਆਡੀਓ ਲੀਕ ਹੋਈ ਸੀਗੀ ਉਹਨਾਂ ਦੇ ਉਸਡੀ ਸਾਹਿਬ ਦੀ ਔਰ ਮੰਤਰੀ ਸਾਹਿਬ ਦੀ ਬਿਲਕੁਲ درست ਸੀ ਔਰ ਬਿਲਕੁਲ ਸੱਚੀ ਔਰ ਮੈਂ ਚੈਲੰਜ ਕਰਦਾ ਇਸ ਗੱਲ ਨੂੰ ਕਿ ਜਿੱਥੇ ਮਰਜ਼ੀ ਟੈਸਟ ਕਰਾਓ ਅਗਰ ਉਹ ਆਡੀਓ ਗਲਤ ਪਾਈ ਜਾਂਦੀ ਹੈ ਤਾਂ ਬੰਦ ਹੀ ਕਾਨੂੰਨੀ ਕਾਰਵਾਈ ਮੇਰੇ ਤੇ ਕਰਾਈ ਜਾਵੇ ਸਾਰਾ ਕੁਝ ਸੱਚ ਹੈ ਹਕੀਕਤ ਹੈ ਇਸੇ ਕਰਕੇ ਤਾਂ ਮੰਤਰੀਪਦ ਤੋਂ ਹਟਾਇਆ ਗਿਆ ਇਹਨਾਂ ਨੂੰ ਕਿਉਂ ਹਟਾਇਆ ਗਿਆ ਕਿਸ ਨੇ ਦੇਖਿਆ ਅਗਰ ਪਾਰਟੀ ਨੇ ਐਕਸ਼ਨ ਲਿਆ ਤਾਂ ਉਹਨਾਂ ਨੇ ਸਾਡੇ ਤੋਂ 6 ਸਾਲ ਮਹੀਨੇ ਦਾ ਸਮਾਂ ਮੰਗਿਆ ਸੀ ਉਹ 6 ਮਹੀਨੇ ਦੇ ਵਿੱਚ ਵਿੱਚ ਉਹਨਾਂ ਨੇ ਇਹਨਾਂ ਨੂੰ ਮੰਤਰੀਪਾਦ ਤੋਂ ਬਰਖਾਸ ਕਰ ਕਰਦਾ ਸੀਗਾ ਤੁਸੀਂ ਮੰਨਦੇ ਹੋ ਕਿ ਜੇ ਇਸ ਵਾਰ ਫੋਜਾ ਸਿੰਘ ਸਰਾਰੀ ਜਿਹੜੇ ਵਿਧਾਇਕ ਨੇ ਇੱਥੋਂ ਦੇ ਉਹਨਾਂ ਖਿਲਾਫ ਕਾਰਵਾਈ ਨਹੀਂ ਹੁੰਦੀ ਟੋਡੇ ਸਮੱਥਾ ਵਿੱਚ ਤੁਹਾਡੇ ਸਮਰਥਕ ਨੇ ਜਿਹੜੇ ਉਹਨਾਂ ਵਿੱਚੋਂ ਯਾਰਾ ਸਮਰਥਨ ਨੇ ਟੋੜੇ ਉਹਨਾਂ 'ਚ ਨਿਰਾਸ਼ਾ ਆਏਗੀ ਔਰ ਪਾਰਟੀ ਨਾਲ ਟੁੱਟਣ ਤੱਕ ਉਹ ਜਾ ਸਕਦੇ ਨੇ ਮੈਂ ਕਹਿੰਦਾ ਜੀ ਐਮਐਲਏ ਦਾ ਐਕਚੁਅਲ ਤੇ ਮੇਨ ਮਤਲਬ ਕੀ ਹੁੰਦਾ ਕਿ ਆਪਣੇ ਹਲਕੇ ਦੇ ਹਰ ਇੱਕ ਦੁੱਖ ਸੁੱਖ ਦੇ ਵਿੱਚ ਸ਼ਰਕਤ ਕਰਨੀ ਔਰ ਹਰ ਇੱਕ ਦੀਆਂ ਪ੍ਰੋਬਲਮਾਂ ਨੂੰ ਸਮਝਣਾ ਉਹਨਾਂ ਦਾ ਹੱਲ ਕਰਨਾ ਜੇਕਰ ਐਮਐਲਏ ਬਦਮਾਸ਼ੀ ਕਰੇਗਾ ਗੁੰਡਾ ਬਣੇਗਾ ਔਰ ਗੁੰਡੇ ਲੋਕਾਂ ਨੂੰ ਪਾਲੇਗਾ ਔਰ ਜਿਹੜਾ ਕੋਈ ਇਹਨਾਂ ਖਿਲਾਫ ਬੋਲਦਾ ਨੂੰ ਫੋਨ ਲਾਏਗਾ ਤਾਂ ਐਸੇ ਲੋਕ ਕੀ ਕਰਨਗੇ ਉਹਨਾਂ ਦੇ ਟਾਈਮ ਦੇ ਵਿੱਚ ਜਿਹੜੀ ਤੁਹਾਨੂੰ ਧਮਕੀ ਆਈ ਹੈ ਤੁਸੀਂ ਦੀ ਕੰਪਲੀਟ ਪੁਲਿਸ ਨੂੰ ਕੀਤੀ ਹੈ ਨਾਲ ਦੀ ਨਾਲ ਹੀ ਜਿਵੇਂ ਮੈਨੂੰ ਧਮਕੀਆਂ ਆਉਂਦੀਆਂ ਮੈਂ ਡੀਐਸਪੀ ਸਾਹਿਬ ਨੂੰ ਫੋਨ ਲਾਇਆ ਕਿ ਡੀਐਸਪੀ ਸਾਹਿਬ ਐਦਾਂ ਕਰਕੇ ਮੈਨੂੰ ਇਸ ਨੰਬਰ ਤੋਂ ਕਾਲ ਆਈ ਹੈ ਔਰ ਇਹ ਆਪਣੇ ਆਪ ਨੂੰ ਸੂਰਜ ਦੱਸਦਾ ਹੈ ਕੋਈ ਤਾਕਤ ਦੇਨ ਦਾ ਪ੍ਰਧਾਨ ਉਹ ਇਹ ਪਹਿਲਾਂ ਤਾਂ ਗਾਲੀ ਗਲੋਚ ਕੀਤੀ ਹੈ ਉਸ ਤੋਂ ਬਾਅਦ ਧਮਕੀ ਲਈ ਹੈ ਈਵਨ ਇਹ ਇਹ ਬੰਦੇ ਕੁਝ ਵੀ ਹੈ ਨਹੀਂ ਜਿੱਥੇ ਡੀ ਕਲਾਸ ਲੋਕ ਨੇ ਇਹਨਾਂ ਦੀ ਪਹਿਲੇ ਦਿਨ ਤੋਂ ਫਿਤਰਤ ਰਹੀ ਹੈ ਮਾੜਾ ਮੋਟਾ ਕਿਸੇ ਲੀਡਰ ਦੇ ਮਗਰ ਲਾ ਕੇ ਧੰਗਾ ਦਿਓ ਸੋ ਇਹ ਧਮਕੀਆਂ ਤੁਮ ਕਿਹਾ ਤੋ ਆਪਾਂ ਡਰਨੇ ਹੀ ਵਾਲੇ ਪਰ ਮੈਂ ਤੁਹਾਨੂੰ ਸਾਰਿਆਂ ਨੇ ਗੱਲ ਕਹਿਣਾ ਤੁਹਾਨੂੰ ਕਿਸੇ ਤੋਂ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈਗੀ ਆਪਾਂ ਜੰਗ ਛੇੜ ਲਈ ਹੈ ਗੁਰੂ ਹਰ ਸਾਹਿਬ ਦੇ ਵਿੱਚ ਜਿਵੇਂ ਆਇਆ ਸੀ ਓਵੇਂ ਨੂੰ ਭਜਾਵਾਂਗੇ ਇੱਥੋਂ ਨਹੀਂ ਤੁਸੀਂ ਫੋਨ ਹੀ ਕੀਤਾ ਡੀਐਸਪੀ ਸਾਹਿਬ ਨੂੰ ਕਿ ਕੋਈ ਲਿਖਤੀ ਨਹੀਂ ਸਰ ਮੈਂ ਮੈਂ ਉਹਨਾਂ ਨੂੰ ਤਾਂ ਉਹਨਾਂ ਨੇ ਕਿਹਾ ਵੀ ਮੈਂ ਆਫਿਸ ਬੈਠਾ ਮੈਂ ਕਿਹਾ ਚਲ ਲਿਖਤੀ ਕੰਪਲੇਂਟ ਦੇ ਦਿੰਦਾ ਮੈਂ ਇਸ ਕਰਕੇ ਕੰਪਲੇਂਟ ਦਈਏ ਵੀ ਕਿਵੇਂ ਕਿਉਂਕਿ ਮੁਖਲੇਬ ਦੇ ਲੀਡਰ ਜੇ ਮੌਜੂਦਾ ਪਾਰਟੀ ਦੇ ਕਿ ਡੀਐਸਪੀ ਨੇ ਕੋਈ ਤੁਹਾਨੂੰ ਸੁਰੱਖਿਆ ਪ੍ਰੋਵਾਈਡ ਕਰਾਈ ਜਾਂ ਕੋਈ ਤੁਹਾਨੂੰ ਰਿਪਲਾਈ ਹੁੰਦੀ ਆਈ ਹੋਵੇ ਜਾਂ ਪੁਲਿਸ ਇਥੇ ਗੇੜਾ ਮਾਰਨ ਡੀਐਸਪੀ ਸਾਹਿਬ ਇੱਕ ਗੱਲ ਹੋਰ ਮੈਂ ਕਰਨਾ ਚਾਹੁੰਦਾ ਇਹਦੇ ਬਾਰੇ ਇੱਕ ਹੋਰ ਗੱਲ ਕਰਨਾ ਚਾਹੁੰਦਾ ਅੱਜ ਤੋਂ ਕੁਝ ਮਹੀਨੇ ਪਹਿਲਾਂ ਵੀ ਇਹੀ ਗੱਲ ਹੋਈ ਸੀ ਪਹਿਲਾਂ ਵੀ ਧਮਕੀਆਂ ਲੱਗੀਆਂ ਇਹੀ ਪਰਸਨ ਜਿਹੜਾ ਸੂਰਜ ਹੈ ਇਹਦੇ ਵੱਲੋਂ ਹੀ ਲੱਗੀਆਂ ਸੀਗੀਆਂ ਕਿ ਜਦੋਂ ਟਰੱਕ ਇਨ ਦੇ ਵਿੱਚ ਰੋਲਾ ਪਿਆ ਸੀਗਾ ਮੈਂ ਕਿਹਾ ਜੀ ਬਾਹਰਲੇ ਬੰਦੇ ਅਸੀਂ ਟਰੱਕ ਇਨ ਚ ਆਉਣ ਨਹੀਂ ਲਿਆਂਗੇ ਤਾਂ ਇਹ ਟਰੱਕ ਇਨ ਦੇ ਵਿੱਚ ਜ਼ਬਰਦਸਤੀ ਧੱਕੇ ਨਾਲ ਬੈਠਿਆ ਔਰ ਐਮ ਐਲ ਏ ਸਾਹਮਣੇ ਇਹਨਾਂ ਨੇ ਮਦਦ ਕੀਤੀ ਤਾਂ ਐਮ ਐਲ ਏ ਦਾ ਐਮ ਐਲ ਏ ਨੇ ਟਰੱਕ ਇਨ ਦਾ ਪ੍ਰਧਾਨ ਆਪਣੀ ਮਰਜ਼ੀ ਨਾਲ ਇਹਨਾਂ ਚੋਲ ਲਿਆ ਈਵਨ ਕੋਈ ਵੀ ਵਲੰਟੀਅਰ ਕੋਈ ਵੀ ਵਰਕਰ ਇਹਨਾਂ ਦੇ ਨਾਲ ਨਹੀਂ ਸੀ ਔਰ ਉਸ ਤੋਂ ਬਾਅਦ ਜਦੋਂ ਧਮਕੀ ਮਿਲੀ ਤਾਂ ਮੈਂ ਏ ਡੀ ਜੀ ਪੀ ਸਿਕਿਉਰਟੀ ਨੂੰ ਰਿਟਰਨ ਦੇ ਵਿੱਚ ਆਪ ਜਾ ਕੇ ਉਹਨਾਂ ਨੂੰ ਕੰਪਲੇਨ ਲਿਖਾਈ ਹੈ ਔਰ ਉਹਨਾਂ ਦੱਸਿਆ ਕਿ ਮੈਨੂੰ ਸਿਕਿਉਰਟੀ ਚਾਹੀਦੀ ਹੈ ਗਨਮੈਨ ਚਾਹੀਦੇ ਨੇ ਉਹ ਇੱਥੇ ਆ ਜਾਣ ਤੋਂ ਬਾਅਦ ਸੀਆਈਡੀ ਦੀ ਰਿਪੋਰਟ ਬਣਨ ਤੋਂ ਬਾਅਦ ਥਾਣੀ ਦੀ ਰਿਪੋਰਟ ਬਣਨੀ ਸੀ ਜਿੰਨੇ ਵੀ ਐਸਐਚਓ ਆਉਂਦੇ ਆ ਫਸਟ ਟਾਈਮ ਇਹੀ ਗੱਲ ਕਹਿੰਦੇ ਸ਼ਰਮਾ ਜੀ ਤੁਹਾਡੀ ਰਿਪੋਰਟ ਬਣਨ ਆਲੀ ਹੈ ਆ ਜਾਓ ਆਪਣੇ ਬਿਆਨ ਲਖਾ ਦਿਓ ਈਵਨ ਮੈਂ ਸਾਰੇ ਆਪਣੇ ਬਿਆਨ ਲਖਾਏ ਬਿਆਨ ਲਖਾਣ ਤੋਂ ਬਾਅਦ ਉਹ ਕਹਿੰਦੇ ਆ ਵੀ ਸ਼ਰਮਾ ਜੀ ਸਾਨੂੰ ਦਬਾਅ ਪਿਆ ਵਿਆ ਸਾਨੂੰ ਐਮਐਲਏ ਨੇ ਰੁਕਿਆ ਹੋਇਆ ਸਾਨੂੰ ਐਮਐਲਏ ਰੁਕ ਗਿਆ ਆ ਜ ਐਮਐਲਏ ਦੇ ਪੀਏ ਫੋਨ ਕਰ ਦਿੰਦੇ ਆ ਸੋ ਜਦੋਂ ਇਥੇ ਰਿਪੋਰਟ ਬਣ ਕੇ ਜਾਊਗਾ ਹੀ ਨਹੀਂ ਤਾਂ ਉੱਪਰਲੇ ਅਫਸਰ ਵੀ ਕੀ ਕਰਨਗੇ ਇਸ ਕਰਕੇ ਉਦੋਂ ਤੋਂ ਲੈ ਕੇ ਹੁਣ ਤੱਕ ਮੈਨੂੰ ਕੋਈ ਸੁਰੱਖ ਪੀਏ ਦਾ ਨਾਮ ਬਜਿੱਤਰ ਸਿੰਘ ਲਾਡੀ ਇਸ ਨਾਮ ਦਾ ਕੋਈ ਪੀਏ ਇਹਨਾਂ ਦਾ ਔਰ ਉਹ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਪੁਲਿਸ ਨੂੰ ਘਟਨਾ ਹੋ ਜਾਂਨਾਂ ਸਾ ਵੀ ਕਰਨਾ ਹੋ ਜਾਂਦਾ ਕਿ ਇਸ ਦਾ ਜ਼ਿੰਮੇਵਾਰ ਕਿੰਨੂੰ ਮੰਨੋਗੇ ਔਰ ਕੀ ਮੰਗ ਕਰਦੇ ਤੁਸੀਂ ਬਣਾਓ ਅਗਰ ਮੇਰੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਹਾਨੀ ਨਹੀਂ ਹੁੰਦੀ ਹੈ ਮੈਂ ਜਾਣਦਾ ਜਾਂ ਕੋਈ ਵੀ ਬਹਾਨਾ ਲਾ ਦੇ ਨੇ ਸੁਸਾਈਡ ਕੀਤਾ ਜਾਂ ਜਾਂਦਾ ਠੋਕਤਾ ਜਾਂ ਟਰੱਕ ਠੋਕਤਾ ਜਾਂ ਕਾਹ ਠੋਕਤੀ ਜਾਂ ਗੋਲੀ ਵੱਜ ਗਈ ਕੁਝ ਵੀ ਮੇਰੇ ਨਾਲ ਹੁੰਦਾ ਹੈ ਉਹਨਾਂ ਸਿੱਧੇ ਤੌਰ ਤੇ ਔਰ ਸਿੱਧੇ ਤੌਰ ਤੇ ਜ਼ਿੰਮੇਵਾਰ ਫੌਜਾ ਸਿੰਘ ਔਰ ਫੌਜਾ ਸਿੰਘ ਦਾ ਸਾਰਾ ਪਰਿਵਾਰ ਹੋਏਗਾ ਔਰ ਨਾਲ ਹੀ ਉਹਨਾਂ ਦਾ ਪੀਏ ਹੋਏਗਾ ਔਰ ਨਾਲ ਹੀ ਟਰੱਕ ਰੀਡਮ ਦਾ ਜਿਹੜਾ ਪ੍ਰਧਾਨ ਆਪਦੇ ਆਪ ਨੂੰ ਕਹਿੰਦਾ ਸੂਰੇ ਹੋਏਗਾ ਨਹੀਂ ਇਸ ਘਟਨਾ ਮਾਰੇ ਹਾਈ ਕਮਾਂਡ ਨੂੰ ਸੋਦੇ ਪਿਤਾ ਤੁਸੀਂ ਹਾਈ ਕਮਾਂਡ ਨਾਲ ਮੇਰੀ ਗੱਲ ਚੱਲ ਰਹੀ ਹੈ ਸਲਿਟਰ ਔਰ ਉਹਨਾਂ ਨੇ ਜੋ ਵੀ ਦਾ ਸਾਇਟ ਟਾਈਮ ਦਿੱਤਾ ਹੈ ਕਿ ਕੋਈ ਗੱਲ ਨਹੀਂ ਅਸੀਂ ਸ਼ਾਮ ਤੱਕ ਜਾਂ ਕੱਲ ਤੱਕ ਜੋ ਵੀ ਫੈਸਲਾ ਲੈਣੇ ਆ ਗੱਲ ਕਰਦੇ ਹਾਂ ਇਹਨਾਂ ਨਾਲ ਚਲੋ ਠੀਕ ਹੈ ਹਾਈ ਕਮਾਂਡ ਨੇ ਜੋ ਵੀ ਕਰਨਾ ਹੈ ਕਿੰਡਾ ਤੁਸੀਂ ਜਾ ਰਹੇ ਹੋ ਕੀ ਪਾਰਟੀ ਦੀ ਜਿਹੜੀ ਲਿਸਟਾ ਬਣ ਕੋਈ ਤੁਹਾਨੂੰ ਅਹੁਦੇਦਾਰ ਦਿੱਤੀ ਗਈ ਕਿੰਡਾ ਜਾ ਕੇ ਉਹ ਲਿਸਟਾ ਬਣਾਓ ਕਾਹਦੇ ਲਈ ਤੁਹਾਡਾ ਰੁਲਾਪੇ ਜਿੱਦਾਂ ਕਿ ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਪਾਰਟੀ ਨੇ ਬਲੋਕ ਵਾਈਜ਼ ਸਾਡੀ ਸਾਰਿਆਂ ਦੀ ਡਿਊਟੀ ਲਈ ਹੈ ਜਿਹੜੇ ਜਿਹੜੇ ਲੀਡਰਸ ਸੀਗੇ ਗੁਰੂ ਅਰਸਾਏ ਚ ਤਾਂ ਸਾਰਿਆਂ ਨੂੰ ਬਲੋਕ ਕੋਆਰਡੀਨੇਟਰ ਦੇ ਨਾਮ ਤੋਂ ਇੱਕ ਅਹੁਦਾ ਦਿੱਤਾ ਹੈ ਔਰ ਬਲੋਕ ਪ੍ਰੈਜ਼ੀਡੈਂਟ ਦੇ ਉੱਪਰ ਇਹਨਾਂ ਲਗਾਇਆ ਗਿਆ ਤਾਂ ਜੋ ਇੱਕ ਸਕਰੀਨਿੰਗ ਕਮੇਟੀ ਬਣਾਈਏ ਤਾਜੋ ਪਤਾ ਲੱਗ ਸਕੇ ਕਿ ਕਿਹੜੀਆਂ ਕਮੀਆਂ ਨੇ ਔਰ ਐਮ.ਐਲ.ਏ ਬਾਰੇ ਕੀ ਕਮੈਂਟਸ ਹੈ ਲੋਕਾਂ ਦੇ ਉਹ ਜ਼ਿਲ੍ਹਾ ਪ੍ਰਧਾਨ ਬਾਰੇ ਕੀ ਕਮੈਂਟਸ ਹੈ ਉਹ ਔਰ ਪੂਰਾ ਟੋਟਲ ਰਿਵਿਊ ਪਿੰਡਾਂ ਚ ਲੈ ਰਹੇ ਆਂ ਵੀ ਕਿੱਥੇ ਕੀ ਹੋ ਰਿਹਾ ਔਰ ਉੱਥੇ ਜਾ ਕੇ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਪਾਰਟੀ ਵੱਲੋਂ ਸਖਤ ਅਦਾਇ ਹੈ ਤਾਂ ਕਿ ਉਹ ਕੰਮ ਵੀ ਤੁਸੀਂ ਕਰਾਓ ਆਪਣੀ ਬਿਹਾਫ ਤੇ ਔਰ ਜਿੰਨੇ ਬਲੌਕ ਪ੍ਰੈਜ਼ੀਡੈਂਟ ਨੇ ਵਕ ਵਕ ਜਿਹੜੀ ਵੀ ਸਰਕਾਰੀ ਅਦਾਰੇ ਆ ਉੱਥੇ ਵੀ ਮੀਟਿੰਗਾਂ ਕਰਾਈਆਂ ਜਾ ਰਹੀਆਂ ਹੈ ਤਾਂ ਜੋ ਬਲੌਕ ਲੈਵਲ ਦੇ ਵਿੱਚ ਪਿੰਡ ਲੈਵਲ 'ਚ ਜਿਹੜੇ ਕੰਮ ਰੁਕੇ ਆ ਕੰਮ ਚਲਾਈ ਜਾ ਸਕਣ ਔਰ ਜਿਹੜੇ ਵੀ ਕੰਮ ਰੁਕੇ ਸੋ ਉਹਦੇ ਬਿਹਫ ਤੇ ਅਸੀਂ ਉੱਥੇ ਗਏ ਆ ਜਦੋਂ ਪਾਰਟੀ ਨੇ ਜ਼ਿੰਮੇਵਾਰੀ ਲਈ ਅਸੀਂ ਉੱਥੇ ਗਏ ਆ ਕੁਝ ਦੇਖਣ ਨੂੰ ਮਿਲਿਆ ਸੋ ਐਦਾਂ ਆਪਾਂ ਪਾਰਟੀ ਨੂੰ ਤਾਂ ਕਹਿ ਦਿੰਦੇ ਆ ਕਿ ਪਾਰਟੀਆਂ ਮਾੜੀਆਂ ਹੁੰਦੀਆਂ ਪਾਰਟੀ ਕਦੇ ਮਾੜੀ ਨਹੀਂ ਹੁੰਦੀ ਪਰ ਇੱਕ ਅਦਾ ਐਮ.ਐਲ.ਏ. ਅਸਾਂ ਨਿਕਲ ਜਾਂਦਾ ਹੈ ਕਿ ਜਿਹੜਾ ਕਿ ਪੂਰੇ ਪਾਰਟੀ ਨੂੰ ਹੀ ਕਲੰਕ ਦਾ ਕੰਮ ਕਰਦਾ ਹੈ ਇਸ ਕਰਕੇ ਪਾਰਟੀ ਹਾਈ ਕਮਾਂਡ ਨੂੰ ਬੇਨਤੀ ਹੈ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਐਕਸ਼ਨ ਲੈ ਕੇ ਔਰ ਇਹਨਾਂ ਬਰਖਾਸ ਕਰਨ ਦੀ ਬੇਨਤੀ ਅਸੀਂ ਕਰਦੇ ਆਂ ਸਾਡੀ ਪਾਰਟੀ ਦੇ ਸਟੇਟ ਦੇ ਜਿਹੜੇ ਯੂਥ ਸੈਕਟਰੀ ਨੇ ਦੀਪਕ ਸ਼ਰਮਾ ਜੀ ਉਹਨਾਂ 'ਤੇ ਵੀ ਇਲਜ਼ਾਮ ਲਗਾਏ ਗਏ ਨੇ ਕਿ ਤੁਸੀਂ ਉਹਨਾਂ ਨੂੰ ਧਮਕੀ ਦਿੱਤੀ ਕੀ ਇਹ ਸੱਚ ਹੈ ਉਹਨਾਂ ਨੇ ਧਮਕੀ ਤੁਸੀਂ ਦਿੱਤੀ ਵੀਰ ਜੀ ਪਹਿਲਾਂ ਤਾਂ ਪ੍ਰੈਸ ਕਾਨਫਰੰਸ ਨੂੰ ਮੇਰੇ ਦਰ ਤੇ ਆਉਣ ਲਈ ਸਾਰਿਆਂ ਦਾ థాంਕਿਊ ਕਰਦਾ ਜੀ ਉਸ ਤੋਂ ਬਾਅਦ ਗੱਲ ਇਹ ਜਿਹੜੇ ਵੀ ਇਹਨਾਂ ਨੇ ਇਲਜ਼ਾਮ ਲਾਏ ਨੇ ਉਹ ਬੇਬੁਨਿਆਦ ਨੇ ਜੀ ਉਹਨਾਂ ਦਾ ਕੋਈ ਤਕ ਨਹੀਂ ਹੈਗਾ ਹਾਂ ਸਾਡੀ ਗੱਲ ਹੋਈ ਸੀ ਫੋਨ ਤੇ ਪਰ ਉਹ ਟਰੱਕ ਯੂਨੀਅਨ ਨੂੰ ਲੈ ਕੇ ਹੋਈ ਸੀ ਸਾਡੇ ਟਰੱਕ ਉਧਰੋਂ ਲੰਘਦੇ ਆ ਸ਼ੋਰ ਸ਼ਰਾਬਾ ਹੁੰਦਾ ਕੋਈ ਹੋਰ ਨਿਵਾਜਦੇ ਆ ਇਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਇਸ ਤਰ੍ਹਾਂ ਪ੍ਰੋਬਲਮ ਹੈਗਾ ਹੀ ਕੋਈ ਗੱਲ ਨਹੀਂ ਹਾਲਾਤ ਫਰਾਦ ਨੇ ਉਹਦੇ ਵਿੱਚ ਕਿਸੇ ਹੋਰ ਕڑی ਨਾਲ ਜੋੜੀ ਜਾਂਦੇ ਆ ਉਹ ਬਿਲਕੁਲ ਗਲਤ ਹੈ ਉਹਨਾਂ ਨੇ ਵੀ ਕਹਿਣਾ ਕਿ ਇਹ ਜਿਹੜੀ ਧਮਕੀ ਹੈ ਇਹ ਐਮਐਲਏ ਦੇ ਐਮਐਲਏ ਨੇ ਕਿਹਾ ਤੇ ਤੁਸੀਂ ਧਮਕੀ ਦਿੱਤੀ ਕੋਈ ਉਹਨਾਂ ਨੂੰ ਨਹੀਂ ਸਰ ਮੈਂ